ਕੀ ਤੁਹਾਨੂੰ ਪਤਾ ਕਿ ਕੁਝ ਸੱਪ ਆਪਣੇ ਮੱਥੇ 'ਚ ਮਣੀ ਰੱਖਦੇ ਹਨ? ਪਰ ਇਹ ਮਣੀ ਲੱਭਣ ਦੀ ਕੋਸ਼ਿਸ਼ ਵਿੱਚ ਬਹੁਤਿਆਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਜਾਂਦੀ ਹੈ। ਅੱਜ ਦੀ ਕਹਾਣੀ ਇੱਕ ਸੱਚੀ ਘਟਨਾ 'ਤੇ ਆਧਾਰਿਤ ਹੈ, ਜੋ ਕਿ ਪੰਜਾਬ ਦੇ ਪਿੰਡ ਵਿੱਚ ਵਾਪਰੀ ਸੀ। ਉੱਨੀ ਸੌ ਛਿਆਸੀ ਦੇ ਆਲੇ ਦੁਆਲੇ ਦੀ ਗੱਲ ਹੈ। ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਇੱਕ ਪਿੰਡ ਵਿੱਚ ਇੱਕ ਬਜ਼ੁਰਗ ਬੰਦਾ ਬਖਸ਼ੀਸ਼ ਸਿੰਘ ਆਪਣੀ ਝੌਂਪੜੀ ਵਿੱਚ ਰਹਿੰਦਾ ਸੀ। ਲੋਕ ਕਹਿੰਦੇ ਸਨ ਕਿ ਉਸਨੇ ਕਿ ਉਸਨੇ ਇੱਕ ਨਾਗ ਦੀ ਮਣੀ ਦੇਖੀ ਸੀ। ਉਹ ਕਹਿੰਦਾ, ਜਦੋਂ ਮੈਂ ਇੱਕ ਰਾਤ ਸੌਂ ਰਿਹਾ ਸੀ ਤਾਂ ਇੱਕ ਚਮਕਦਾਰ ਚੀਜ਼ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਇੱਕ ਨਾਗ ਸੀ ਜਿਸ ਦੇ ਮੱਥੇ 'ਤੇ ਇੱਕ ਚਮਕਦੀ ਮਣੀ ਸੀ। ਉਹ ਮਣੀ ਇੰਨੀ ਜ਼ਿਆਦਾ ਚਮਕਦਾਰ ਸੀ ਕਿ ਰਾਤ ਦੇ ਹਨੇਰੇ ਵਿੱਚ ਵੀ ਲਾਈਟ ਵਰਗਾ ਨੂਰ ਸੀ। ਬਖਸ਼ੀਸ਼ ਸਿੰਘ ਨੇ ਉਸ ਮਣੀ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਨਾਗ ਨੇ ਅਚਾਨਕ ਗਾਇਬ ਹੋ ਜਾਣ ਦੀ ਖਾਸੀਅਤ ਦਿਖਾਈ ਸੀ। ਕਈ ਲੋਕਾਂ ਨੇ ਨਾਗ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਸੀ। ਕਿਸੇ ਨੇ ਤੰਤਰ ਮੰਤਰ ਕਰਵਾਏ, ਕਿਸੇ ਨੇ ਜਾਦੂਗਰਾਂ ਨੂੰ ਬੁਲਾਇਆ, ਪਰ ਹਰ ਵਾਰੀ ਨਾਕਾਮੀ ਹੀ ਹੱਥ ਲੱਗੀ। ਕਹਿੰਦੇ ਜਿਨ੍ਹਾਂ ਨੇ ਵੀ ਮਣੀ ਲੱਭਣ ਦੀ ਲਾਲਚ ਕੀਤੀ, ਉਹਨਾਂ ਦੀ ਜ਼ਿੰਦਗੀ ਵਿੱਚ ਬੁਰੇ ਹਾਲਾਤ ਆ ਗਏ। ਕਿਸੇ ਦੀ ਫਸਲ ਸੜ ਗਈ, ਕਿਸੇ ਦਾ ਮੂਹੜਾ ਗਿਰ ਗਿਆ ਤੇ ਕਿਸੇ ਦੇ ਘਰ ਅਣਖੁਸ਼ੀਆਂ ਵਸ ਗਈਆਂ। ਕਈ ਲੋਕ ਮੰਨਦੇ ਹਨ ਕਿ ਨਾਗ ਦੀ ਮਣੀ ਹੁੰਦੀ ਹੈ ਤੇ ਕਈ ਮੰਨਦੇ ਹਨ ਕਿ ਇਹ ਤਾਂ ਸਿਰਫ ਕਹਾਣੀਆਂ ਵਿੱਚ ਹੀ ਹੁੰਦਾ ਹੈ। ਪਰ ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਕੀ ਵਿਚਾਰ ਹੈ ਇਸ ਨਾਗ ਦੀ ਮਣੀ ਬਾਰੇ, ਕਿ ਤੁਹਾਨੂੰ ਲੱਗਦਾ ਇਹ ਹੁੰਦੀ ਹੈ ਜਾਂ ਨਹੀਂ। ਇਸ ਕਹਾਣੀ ਵਿੱਚ ਇਹ ਸਿਖਾਇਆ ਗਿਆ ਹੈ ਕਿ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਚੀਜ਼ ਭਾਵੇਂ ਜਾਨਵਰ ਦੀ ਹੋਵੇ ਜਾਂ ਫਿਰ ਆਪਣੀ, ਖੋਹਣਾ ਨਹੀਂ ਚਾਹੀਦਾ, ਨਹੀਂ ਤਾਂ ਨਤੀਜੇ ਬੁਰੇ ਆਉਣਗੇ। ਸੋ ਕਿਵੇਂ ਲੱਗੀ ਇਹ ਨਾਗ ਦੀ ਮਣੀ ਦੀ ਕਹਾਣੀ, ਕਮੈਂਟ ਕਰਕੇ ਦੱਸਿਓ ਤੇ ਤੁਹਾਡਾ ਕੀ ਵਿਚਾਰ ਹੈ ਇਸ ਨਾਗ ਦੀ ਮਣੀ ਬਾਰੇ। ਸੋ ਮੇਰੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਸੋ ਧੰਨਵਾਦ।